ਉਹ ਚੇਤੇ ਹੈ ਤੇ ਤਾਂ ਹੀ ਸੁੱਖ ਹੈ, ਨਹੀਂ ਤੇ ਮਹਾਰਾਜ ਕਹਿੰਦੇ ਸਾਰਾ ਕੁਝ ਹੁੰਦਿਆਂ ਹੋਇਆਂ ਫਿਰ ਵੀ ਸੁਖੀ ਨਹੀਂ ਹੋਣਾ। Bacha apne pita ਨਾਲ ਮੇਲਾ ਵੇਖਣ ਗਿਆ, ਉਹਨੇ ਆਪਣੇ ਪਿਓ ਦੀ ਉਂਗਲ ਫੜੀ ਆ। ਜਦੋਂ ਉਹ ਮੇਲੇ ਵਿੱਚ ਦਾਖਲ ਹੋਏ, ਹੁਣ ਉਹਦਾ ਧਿਆਨ ਪਿਆ ਚੀਜ਼ਾਂ ਵੱਲ। ਕਦੇ ਖਾਣ ਵਾਲੀ ਚੀਜ਼ ਮੰਗਦਾ, ਕਦੇ ਖੇਡਣ ਵਾਲੀ ਮੰਗਦਾ। ਤੇ ਪਿਤਾ ਕਹਿੰਦਾ ਵੀ ਚੱਲ ਕੁਝ ਸਮਾਂ ਆਪਾਂ ਮੇਲਾ ਵੇਖ ਲਈਏ ਤੇ ਜਾਣ ਲੱਗਿਆ ਤੈਨੂੰ ਲੈ ਦਾਂਗਾ। ਮੇਲਾ ਵੇਖਦਿਆਂ ਵੇਖਦਿਆਂ ਉਂਗਲ ਛੁੱਟ ਗਈ ਤੇ ਆਪਣੇ ਪਿਓ ਨਾਲ ਵੱਖ ਹੋ ਗਿਆ। ਹੁਣ ਬੜਾ ਰੋ ਰਿਹਾ। ਕੋਈ ਭਲਾ ਬੰਦਾ ਆਇਆ ਤੇ ਉਹਨੇ ਵੇਖਿਆ ਵੀ ਬੱਚਾ ਕਿਸੇ ਦਾ ਵੱਖਰਾ ਹੋ ਗਿਆ, ਰੋ ਰਿਹਾ ਹੈ। ਉਹਨੇ ਪਾਸੇ ਉੱਚੀ ਥਾਂ ਤੇ ਖਿਲਾਰਿਆ ਵੀ ਚੱਲ ਤੇਰਾ ਪਿਤਾ ਲੱਭਦਾ ਹੋਣਾ, ਤੈਨੂੰ ਆ ਜਾਏਗਾ। ਤੇ ਖਿਡੌਣਾ ਲੈ ਕੇ ਦਿੱਤਾ ਵੀ ਪਰਚ ਜਾਏ। ਬੱਚੇ ਨੂੰ ਆਖਿਆ ਵੀ ਲੈ ਕੁਝ ਸਮਾਂ ਖੇਡ। ਉਹ ਕਹਿੰਦਾ ਵੀ ਮੈਂ ਨਹੀਂ ਖੇਡਣਾ। ਉਹਨੇ ਯਤਨ ਕੀਤਾ ਵੀ ਚੱਲ ਕੋਈ ਖਾਣ ਵਾਲੀ ਚੀਜ਼ ਇਹਨੂੰ ਲੈ ਦਿੰਨੇ ਆ ਵੀ ਪਰਚ ਜਾਏਗਾ। ਉਹ ਖਾਣ ਵਾਲੀ ਚੀਜ਼ ਲਿਆ ਕੇ ਦਿੱਤੀ, ਆਖਿਆ ਵੀ ਓਨਾ ਚਿਰ ਕੁਝ ਖਾ ਲੈ, ਆ ਜਾਏਗਾ ਲੱਭਦਾ ਹੋਇਆ ਪਿਤਾ ਤੈਨੂੰ। ਪਰ ਬੱਚਾ ਰੋ ਰਿਹਾ ਵੀ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਕੁਝ ਨਹੀਂ ਖਾਣਾ, ਨਾ ਮੈਨੂੰ ਖੇਡਣ ਵਾਲੀ ਚੀਜ਼ ਚਾਹੀਦੀ ਹੈ, ਨਾ ਮੈਨੂੰ ਖਾਣ ਵਾਲੀ ਚਾਹੀਦੀ ਹੈ, ਮੈਂ ਆਪਣੇ ਪਿਓ ਕੋਲ ਜਾਣਾ। ਕੁਝ ਸਮਾਂ ਪਹਿਲਾਂ ਉਹੀ ਚੀਜ਼ਾਂ, ਉਹੀ ਬੱਚਾ, ਉਹ ਕਹਿੰਦਾ ਮੈਨੂੰ ਆਹ ਚਾਹੀਦਾ, ਆਹ ਚਾਹੀਦਾ। ਹੁਣ ਸਾਰਾ ਕੁਝ ਮਿਲ ਰਿਹਾ ਤੇ ਕਹਿੰਦਾ ਪਿਓ ਚਾਹੀਦਾ। ਇਹਦਾ ਭਾਵ ਇਹ ਹੈ ਵੀ ਮੇਲੇ ਦੇ ਜਿਹੜੇ ਸੁੱਖ ਆ ਉਹ ਪਿਓ ਦੀ ਫੜੀ ਹੋਈ ਉਂਗਲ ਵਿੱਚ ਸਨ, ਚੀਜ਼ਾਂ ਵਿੱਚ ਨਹੀਂ ਸੀ। ਜੇ ਚੀਜ਼ਾਂ ਵਿੱਚ ਹੁੰਦੇ ਤੇ ਉਹ ਤੇ ਮਿਲ ਰਹੀਆਂ ਸਨ।
ਆਖਿਆ ਇੱਥੇ ਜਿਹੜਾ ਸੁੱਖ ਆ ਉਹ ਗੁਰੂ ਨਾਲ ਪਿਆਰੇ ਨਾਲ ਜੁੜਿਆਂ ਨਸੀਬ ਹੁੰਦਾ। ਤੇ ਜੇ ਬੰਦਾ ਇਹ ਆਖੇ ਵੀ ਉਹਦੇ ਤੋਂ ਬਿਨਾਂ ਮੈਨੂੰ ਸਾਰਾ ਕੁਝ ਮਿਲ ਜਾਏ, ਤੇ ਮਹਾਰਾਜ ਕਹਿੰਦੇ ਉੱਥੇ ਸੁੱਖ ਨਹੀਂ ਆਉਣਾ, ਸਹੂਲਤਾਂ ਦੀ ਕੋਈ ਘਾਟ ਨਹੀਂ ਰਹਿਣੀ। ਪਰ ਜੇ ਪਿਤਾ ਦੀ ਉਂਗਲ ਛੱਡ ਦਿੱਤੀ ਆ, ਫਿਰ ਉੱਥੇ ਸੁੱਖ ਕੋਈ ਨਹੀਂ। ਪ੍ਰਭ ਬਿਸਰਤ ਸੁਖ ਕਦੇ ਨਾਹੀ। ਮਹਾਰਾਜ ਨੇ ਅਖੀਰਲਾ ਬਚਨ ਕੀਤਾ, ਜਾਸਹਿ ਜਨਮ ਹਾਰ। ਹਜ਼ੂਰ ਕਹਿੰਦੇ ਇਹ ਜਿਹੜਾ ਜਨਮ ਹੈ, ਜੀਵਨ ਹੈ, ਇਹਨੂੰ ਹਾਰ ਕੇ ਚਲੇ ਜਾਈਦਾ ਹੈ। ਉਹਦੀ ਯਾਦ ਤੋਂ ਬਿਨਾਂ ਇਸ ਜੀਵਨ ਨੂੰ ਹਾਰ ਕੇ ਚਲੇ ਜਾਈਦਾ, ਇਸ ਜੀਵਨ ਨੂੰ ਵਿਅਰਥ ਗਵਾ ਲਈਦਾ ਹੈ। ਸਤਿਗੁਰ ਜੀਆਂ ਦਾ ਬਚਨ ਲੜੀਵਾਰ ਬਾਣੀ ਅੰਦਰ ਜੋ ਸਾਹਿਬ ਨੇ ਬਖਸ਼ਿਸ਼ ਕੀਤਾ, ਹਜ਼ੂਰ ਇਸ ਪੌੜੀ ਤੇ ਸ਼ਲੋਕ ਵਿੱਚ ਕਿਰਪਾ ਕਰਦੇ ਆ, ਉਸ ਮਾਲਕ ਨੂੰ, ਉਸ ਪਿਆਰੇ ਨੂੰ ਨਾ ਭੁੱਲੀਂ, ਉਹਨੂੰ ਚੇਤੇ ਵਿੱਚ ਰੱਖੀਂ ਜਿਸ ਨੇ ਇਹ ਕਿਰਪਾ ਕੀਤੀ ਆ, ਜਿਸ ਪਿਆਰੇ ਨੇ ਇਹ ਬਖਸ਼ਿਸ਼ ਕੀਤੀ ਆ, ਵੀ ਉਹ ਮਾਲਕ ਜਿਸ ਨੇ ਸਾਡੀ ਪਰਵਰਿਸ਼ ਕੀਤੀ, ਸਾਨੂੰ ਇਹ ਸੋਹਣਾ ਜੀਵਨ ਦਿੱਤਾ, ਉਹਨੂੰ ਆਪਾਂ ਸਦੀਵੀ ਚੇਤੇ ਕਰਦੇ ਰਹੀਏ, ਉਹਨੂੰ ਹਮੇਸ਼ਾ ਆਪਣੀ ਯਾਦ ਵਿੱਚ ਰੱਖੀਏ। ਉਹ ਕਦੇ ਵੀ ਸਾਡੇ ਜੀਵਨ ਚੋਂ ਵਿਸਰੇ ਨਾ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹ, ਆਪਣਾ ਨਾਮ ਦੇਹ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਏਹ, ਨਾਨਕ ਚਾਉ ਏਹ।